ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ ਕਬੂ ਨ ਸਾਡੇ ਖੇਤ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਜੋ ਆਪਣਾ ਪ੍ਰਸੰਗ ਚੱਲਦਾ ਹੈ, 7 ਪੋਹ ਹੋ ਚੁੱਕੀ ਹੈ। ਅੰਮ੍ਰਿਤ ਵੇਲੇ ਸਰਸਾ ਦੇ ਕਿਨਾਰੇ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਸਾ ਜੀ ਦੀ ਵਾਰ ਦਾ ਆਪ ਕੀਰਤਨ ਕੀਤਾ। ਬੜਾ ਘਮਸਾਨ ਦਾ ਯੁੱਧ ਚੱਲਿਆ। ਇਸ ਯੁੱਧ ਦੇ ਅੰਦਰ 5 ਘੰਟੇ ਲਗਾਤਾਰ ਭਾਈ ਸਾਹਿਬ ਭਾਈ ਉਦੈ ਸਿੰਘ ਜੀ ਲੜ ਕੇ ਸੂਰਮਗਤੀ ਨੂੰ ਪ੍ਰਾਪਤ ਹੋ ਗਏ। ਭਾਈ ਉਦੈ ਸਿੰਘ ਜੀ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਦੇ ਪੁੱਤਰ ਨੇ। ਭਾਈ ਮਨੀ ਸਿੰਘ ਸਾਹਿਬ ਦੇ 5 ਪੁੱਤਰ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੱਕ 5 ਪੁੱਤਰਾਂ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਉਦੈ ਸਿੰਘ ਐਸਾ ਸੂਰਮਾ ਜਿਹੜਾ ਕਿਸੇ ਟਾਈਮ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਲੈ ਆਇਆ ਸੀ। ਐਸਾ ਬਲੀ ਸੂਰਮਾ ਸੀ। 5 ਘੰਟੇ ਲਗਾਤਾਰ ਮੈਦਾਨੇ ਜੰਗ ਦੇ ਵਿੱਚ ਜੂਝਦਾ ਰਿਹਾ ਤੇ ਜ਼ਾਲਮਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਅਰਦਾਸ ਕਰਕੇ ਸਰਸਾ ਨੂੰ ਪਾਰ ਕੀਤਾ। ਜਦੋਂ ਸਰਸਾ ਨੂੰ ਪਾਰ ਕਰਕੇ ਮਹਾਰਾਜ ਜੀ ਦਾ ਪਰਿਵਾਰ 3 ਹਿੱਸਿਆਂ ਵਿੱਚ ਵੰਡਿਆ ਗਿਆ। ਧੰਨ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਚਲੇ ਗਏ। ਧੰਨ ਗੁਰੂ ਜੀ ਦੇ ਮਹਿਲ ਭਾਈ ਮਨੀ ਸਿੰਘ ਸਾਹਿਬ ਇੱਕ ਪਾਸੇ ਨੂੰ ਚਲੇ ਗਏ। ਧੰਨ ਗੁਰੂ ਕਲਗੀਧਰ ਮਹਾਰਾਜ ਨਾਲ ਵੱਡੇ ਸਾਹਿਬਜ਼ਾਦੇ ਨਾਲ ਕੁਝ ਸਿੰਘ ਇੱਕ ਪਾਸੇ ਨੂੰ ਚੱਲੇ ਨੇ। ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਭਾਈ ਅੱਗੋਂ ਫੌਜ ਵੀ ਚੜ੍ਹ ਕੇ ਆ ਰਹੀ ਹੈ, ਆਪਾਂ ਜਿੱਧਰ ਦੀ ਵੀ ਰਾਹ ਮਿਲਦਾ ਚੱਲ ਕੇ ਕੋਟਲੇ ਨਿਹੰਗ ਦੇ ਘਰ ਪਹੁੰਚੋ।
ਇਧਰੋਂ ਰਸਤੇ ਦੇ ਵਿੱਚ ਮਲਕਪੁਰ ਪਿੰਡ ਆਉਂਦਾ, ਇੱਥੇ ਫਿਰ ਰੰਗੜਾਂ ਦੇ ਨਾਲ ਸਿੰਘਾਂ ਦਾ ਟਾਕਰਾ ਹੋਇਆ। ਬਾਬਾ ਅਜੀਤ ਸਿੰਘ ਸਾਹਿਬ, ਭਾਈ ਬਚਿੱਤਰ ਸਿੰਘ, ਧੰਨ ਭਾਈ ਮਨੀ ਸਿੰਘ ਸਾਹਿਬ ਦੇ ਪੁੱਤਰ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਮਸਤ ਹਾਥੀ ਆਇਆ ਸੀ ਸੱਤ ਤਵਿਆਂ ਵਾਲਾ, ਸੱਤ ਤਵੇ ਤੀਰ ਕੇ ਹਾਥੀ ਨੂੰ ਖਤਮ ਕਰ ਦਿੱਤਾ ਸੀ, ਵਾਪਸ ਮੋੜ ਦਿੱਤਾ ਸੀ। ਐਸਾ ਸੂਰਮਾ ਭਾਈ ਬਚਿੱਤਰ ਸਿੰਘ ਮਲਕਪੁਰ ਦੇ ਵਿੱਚ ਜ਼ਖਮੀ ਹੋ ਗਿਆ। ਇਧਰੋਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਕੋਟਲਾ ਨਿਹੰਗ ਦੇ ਘਰੇ ਪਹੁੰਚ ਜਾਂਦੇ ਨੇ। ਹੁਣ ਕੋਟਲਾ ਨਿਹੰਗ ਕੌਣ ਹੈ? ਕੋਟਲਾ ਨਿਹੰਗ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦਾ ਉੱਚਾ ਸੁੱਚਾ ਸ਼ਰਧਾਲੂ ਪੀਰ ਹੈ। ਕੋਈ ਧਰਮ ਮਾੜਾ ਨਹੀਂ, ਕਿਸੇ ਧਰਮ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਲੜਾਈ ਨਹੀਂ ਹੈ। ਜ਼ਾਲਮਾਂ ਦੇ ਖਿਲਾਫ ਜਿਹੜੇ ਜ਼ਬਰ ਜ਼ੁਲਮ ਕਰਦੇ ਨੇ ਗਰੀਬਾਂ ਦੇ ਉੱਪਰ, ਨਿਹੱਥਿਆਂ ਦੇ ਉੱਪਰ, ਉਹਨਾਂ ਨਾਲ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦਾ ਟਾਕਰਾ ਹੈ। ਕਿਸੇ ਧਰਮ ਨਾਲ ਕੋਈ ਵੈਰ ਨਹੀਂ ਹੈ। ਜੇ ਧਰਮ ਨਾਲ ਹੀ ਵੈਰ ਹੁੰਦੇ ਤਾਂ ਹਿੰਦੂ ਧਰਮ ਦੀ ਕਿਉਂ ਰੱਖਿਆ ਕਰਦੇ? ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਿਸੇ ਦੇ ਧਰਮ ਨਾਲ ਕੋਈ ਵੈਰ ਨਹੀਂ ਹੈ। ਜਦੋਂ ਪੌਂਟਾ ਸਾਹਿਬ ਦੀ ਜੰਗ ਜਿੱਤ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਇਸ ਰੋਪੜ ਪਹੁੰਚੇ ਸਨ, ਤਾਂ ਇੱਥੇ ਹੀ ਕੋਟਲਾ ਨਿਹੰਗ ਦਾ ਭੱਠਾ ਸੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਆਰਾਮ ਕਰਨਾ ਹੈ, ਕੋਈ ਜਗ੍ਹਾ ਦੱਸੋ। ਤਾਂ ਮਜ਼ਦੂਰਾਂ ਨੇ ਜਿਹੜਾ ਭੱਠਾ ਪੂਰਾ ਗਰਮ ਤਪ ਰਿਹਾ ਸੀ, ਇਸ ਵੱਲ ਇਸ਼ਾਰਾ ਕਰ ਦਿੱਤਾ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੀਲੇ ਘੋੜੇ ਤੇ ਸਵਾਰ ਹੋ ਕੇ ਜਦੋਂ ਭੱਠੇ ਦੇ ਉੱਪਰ ਗਏ, ਤਪਦਾ ਹੋਇਆ ਭੱਠਾ ਠੰਡਾ ਠਾਰ ਹੋ ਗਿਆ ਸੀ। ਇੱਥੇ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਵਿਸਰਾਮ ਕੀਤਾ। ਫਿਰ ਮਜ਼ਦੂਰਾਂ ਨੇ ਜਾ ਕੇ ਆਪਣੇ ਪੀਰ ਕੋਟਲੇ ਨਿਹੰਗ ਨੂੰ ਦੱਸਿਆ। ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਆਇਆ। ਮਹਾਰਾਜ ਕਿਰਪਾ ਕਰੋ, ਭੱਠਾ ਠੰਡਾ ਹੋ ਗਿਆ, ਹੁਣ ਇੱਟਾਂ ਦਾ ਕੀ ਬਣੇਗਾ? ਮਹਾਰਾਜ ਕਹਿੰਦੇ, ਤੇਰਾ ਕੋਈ ਕਸੂਰ ਨਹੀਂ, ਮਜ਼ਦੂਰਾਂ ਨੇ ਗਲਤੀ ਕੀਤੀ ਹੈ, ਇੱਟਾਂ ਤੇਰੀਆਂ ਇਸੇ ਤਰ੍ਹਾਂ ਪੱਕੀਆਂ ਨਿਕਲਣਗੀਆਂ। ਤਾਂ ਇੱਟਾਂ ਪੱਕੀਆਂ ਨਿਕਲੀਆਂ ਸਨ ਤੇ ਉਸ ਦਿਨ ਤੋਂ ਇਹ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ਰਧਾਲੂ ਬਣਿਆ। ਪਰ ਇਸ ਦੇ ਵੱਡੇ ਵਡੇਰੇ ਵੀ ਛੇਵੇਂ ਪਾਤਸ਼ਾਹ ਦੀ ਸੰਗਤ ਕਰਦੇ ਰਹੇ।
ਸੋ ਕਿਰਪਾ ਪਹਿਲਾਂ ਸਮੇਂ ਤੋਂ ਹੋਇਆ ਕਰਦੀ ਹੈ। ਸੋ ਧੰਨ ਗੁਰੂ ਕਲਗੀਧਰ ਮਹਾਰਾਜ ਦੂਜੀ ਵਾਰ ਵੀ ਇਸ ਦੇ ਘਰ ਪਹੁੰਚੇ ਸਨ। ਇਤਿਹਾਸ ਬੜਾ ਲੰਮਾ ਚੌੜਾ ਹੈ ਭੱਠਾ ਸਾਹਿਬ ਦਾ। ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਚੌਥੀ ਵਾਰ ਇਹਦੇ ਘਰ ਪਹੁੰਚੇ ਨੇ। ਇਹਨੇ ਸੇਵਾ ਕੀਤੀ ਹੈ, ਸਾਰਾ ਹਾਲ ਸੁਣਿਆ ਅਨੰਦਪੁਰ ਸਾਹਿਬ ਦਾ, ਸਰਸਾ ਦਾ, ਤੇ ਚਰਨਾਂ ਦੇ ਵਿੱਚ ਇਸ ਦਾ ਪਰਿਵਾਰ ਬੈਠਾ ਹੈ। ਤੇ ਇੰਨੇ ਨੂੰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਇਹਦੇ ਘਰ ਪਹੁੰਚ ਜਾਂਦੇ ਨੇ। ਇੱਕ ਮੰਜੇ ਦੇ ਉੱਪਰ ਭਾਈ ਬਚਿੱਤਰ ਸਿੰਘ ਨੂੰ ਪਾ ਦਿੱਤਾ ਹੈ। ਤਾਂ ਧੰਨ ਗੁਰੂ ਕਲਗੀਧਰ ਮਹਾਰਾਜ ਕਹਿਣ ਲੱਗੇ, ਭਾਈ ਕੋਟਲਾ ਨਿਹੰਗਾ, ਇਹ ਬਚਿੱਤਰ ਸਿੰਘ ਨੂੰ ਅਸੀਂ ਇੱਥੇ ਛੱਡ ਜਾਣਾ ਹੈ, ਅਸੀਂ ਅੱਗੇ ਜਾਣਾ ਹੈ, ਕਿਉਂਕਿ ਉਧਰੋਂ ਰੋਪੜ ਤੋਂ ਵੀ ਜਾਫਰ ਖਾਨ ਨੂੰ ਪਤਾ ਲੱਗ ਗਿਆ ਕਿ ਕੋਟਲੇ ਨਿਹੰਗ ਦੇ ਘਰ ਗੁਰੂ ਜੀ ਠਹਿਰੇ ਹਨ। ਤਾਂ ਇਹ ਵੀ ਆਪਣੀ ਫੌਜ ਲੈ ਕੇ ਕੋਟਲਾ ਨਿਹੰਗ ਵੱਲ ਨੂੰ ਰਵਾਨਾ ਹੋ ਚੁੱਕਿਆ ਹੈ। ਤਾਂ ਫਿਰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਕੋਟਲਾ ਨਿਹੰਗ ਦੀਆਂ ਸੇਵਾਵਾਂ ਤੋਂ ਪ੍ਰਸੰਨ ਹੋ ਕੇ ਕੁਝ ਨਿਸ਼ਾਨੀਆਂ, ਕਿਰਪਾਨ, ਢਾਲ ਇਸ ਨੂੰ ਬਖਸ਼ੀਆਂ, ਜੋ ਅੱਜ ਵੀ ਭੱਠਾ ਸਾਹਿਬ ਵਿਖੇ ਮੌਜੂਦ ਹਨ। ਆਪਾਂ ਜਾ ਕੇ ਦਰਸ਼ਨ ਕਰ ਸਕਦੇ ਹਾਂ। ਕਿਉਂਕਿ ਇਸ ਦਾ ਜਿਹੜਾ ਬੇਟਾ ਸੀ ਆਲਮ ਖਾਂ, ਉਹ ਰਾਏ ਕੱਲੇ ਦੀ ਬੇਟੀ ਦੇ ਨਾਲ ਵਿਆਹਿਆ ਹੋਇਆ ਸੀ। ਰਾਏ ਕੱਲਾ ਵੀ ਸਤਿਗੁਰ ਸੱਚੇ ਪਾਤਸ਼ਾਹ ਦਾ ਸ਼ਰਧਾਲੂ ਸੀ। ਉਹ ਅੱਗੇ ਜਾ ਕੇ ਇਤਿਹਾਸ ਆਵੇਗਾ ਰਾਏਕੋਟ ਦਾ। ਗਨੀ ਖਾਂ ਤੇ ਨਬੀ ਖਾਂ ਕੋਟਲਾ ਨਿਹੰਗ ਦੀ ਭੂਆ ਦੇ ਪੁੱਤਰ ਸਨ, ਜਿਨ੍ਹਾਂ ਨੇ ਮਾਛੀਵਾੜਾ ਪਾਰ ਕਰਾਇਆ ਸੀ। ਸੋ ਇਸੇ ਕਰਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਅਨੇਕਾਂ ਮੁਸਲਮਾਨ ਵੀ ਸ਼ਰਧਾਲੂ ਹੋਏ। ਫਿਰ ਇੱਥੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਆਲਮ ਖਾਂ ਕੋਟਲਾ ਨਿਹੰਗ ਦਾ ਪੁੱਤਰ ਦਸਵੇਂ ਪਾਤਸ਼ਾਹ ਦੇ ਨਾਲ ਇੱਥੋਂ ਆਪਣੇ ਘਰ ਤੋਂ ਚੱਲਿਆ 7 ਪੋਹ ਨੂੰ ਹੀ, ਕਿਉਂਕਿ 7 ਪੋਹ ਨੂੰ ਦੁਪਹਿਰੇ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਪਹੁੰਚੇ ਨੇ। ਫਿਰ ਸ਼ਾਮਾਂ ਨੂੰ ਇੱਥੋਂ ਰਵਾਨਾ ਹੋ ਜਾਂਦੇ ਨੇ, ਕਿਉਂਕਿ ਜਾ ਕੇ ਰਾਤ ਨੂੰ ਚਮਕੌਰ ਦੀ ਗੜ੍ਹੀ ਪਹੁੰਚ ਜਾਂਦੇ ਹਨ ਸਤਿਗੁਰ ਸੱਚੇ ਪਾਤਸ਼ਾਹ। ਇਧਰੋਂ ਫਿਰ ਭਾਈ ਬਚਿੱਤਰ ਸਿੰਘ ਦੇ ਮੱਥੇ ਦੇ ਉੱਪਰ ਆਪਣਾ ਹੱਥ ਰੱਖਿਆ, ਉਸ ਦੇ ਦਾੜ੍ਹੇ ਦੇ ਉੱਪਰ ਆਪਣਾ ਹੱਥ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਪ ਫੇਰਿਆ।
ਤੇ ਬੇਟੀ ਮੁਮਤਾਜ, ਕੋਟਲਾ ਨਿਹੰਗ ਦੀ ਬੇਟੀ, ਉਹ ਵੀ ਕੋਲ ਬੈਠੀ ਹੈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਅੱਗੇ ਵੱਲ ਨੂੰ ਰਵਾਨਾ ਹੋ ਜਾਂਦੇ ਨੇ। ਤਾਂ ਇੰਨੇ ਨੂੰ ਜਾਫਰ ਅਲੀ ਕੋਟਲਾ ਨਿਹੰਗ ਦਾ ਬੂਹਾ ਆ ਖੜਕਾਉਂਦਾ ਹੈ। ਕਹਿਣ ਲੱਗਿਆ, ਕੋਟਲਾ ਨਿਹੰਗ ਜੀ, ਸੁਣਿਆ ਹੈ ਤੁਹਾਡੇ ਘਰ ਗੁਰੂ ਗੋਬਿੰਦ ਸਿੰਘ ਆਇਆ ਹੈ। ਤਾਂ ਕੋਟਲਾ ਨਿਹੰਗ ਨੇ ਆਖਿਆ, ਮੇਰੇ ਘਰ ਕੋਈ ਨਹੀਂ ਆਇਆ, ਜਾਓ ਤਲਾਸ਼ੀ ਲੈ ਲਵੋ। ਸਾਰਾ ਘਰ ਦੇਖਿਆ ਗਿਆ ਤਾਂ ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਪਿਆ ਤੇ ਕੋਲ ਹੀ ਇਹਦੀ ਬੇਟੀ ਮੁਮਤਾਜ ਬੈਠੀ ਹੋਈ ਹੈ। ਬੂਹਾ ਬੰਦ ਹੈ। ਤਾਂ ਉਸ ਦੇ ਸਿਪਾਹੀਆਂ ਨੇ ਆਖਿਆ ਕਿ ਆਹ ਬੂਹਾ ਵੀ ਖੋਲੋ। ਤਾਂ ਕੋਟਲਾ ਨਿਹੰਗ ਕਹਿਣ ਲੱਗਿਆ, ਇਸ ਅੰਦਰ ਮੇਰਾ ਦਮਾਦ ਤੇ ਮੇਰੀ ਬੇਟੀ ਹੈ। ਇੰਨਾ ਬੋਲ ਬੋਲਿਆ ਤੇ ਉਹ ਸਿਪਾਹੀ ਵਾਪਸ ਚਲੇ ਗਏ। ਕਹਿੰਦੇ ਫਿਰ ਭਾਈ ਬਚਿੱਤਰ ਸਿੰਘ ਜੀ 9 ਪੋਹ ਵਾਲੇ ਦਿਨ ਸੱਚਖੰਡ ਪਿਆਨਾ ਕਰ ਜਾਂਦੇ ਨੇ। ਕੋਟਲਾ ਨਿਹੰਗ ਨੇ ਦੋ ਸਿੰਘਾਂ ਨੂੰ ਸੱਦ ਕੇ ਆਪਣੀ ਗੜ੍ਹੀ ਦੇ ਨੇੜੇ ਹੀ, ਆਪਣੇ ਘਰ ਦੇ ਕਿਲੇ ਦੇ ਨੇੜੇ ਹੀ ਭਾਈ ਬਚਿੱਤਰ ਸਿੰਘ ਜੀ ਦਾ ਸੰਸਕਾਰ ਕਰਵਾ ਦਿੱਤਾ। ਹੁਣ ਕੁਝ ਪਲ ਬੀਬੀ ਮੁਮਤਾਜ ਨੂੰ ਆਪਾਂ ਯਾਦ ਕਰੀਏ। ਕਹਿੰਦੇ ਬੀਬੀ ਮੁਮਤਾਜ ਦਾ ਰਿਸ਼ਤੇ ਦੀ ਜਦੋਂ ਗੱਲ ਚੱਲੀ ਤਾਂ ਇਸ ਨੇ ਕਹਿ ਦਿੱਤਾ ਸੀ, ਪਿਤਾ ਜੀ, ਅੱਬੂ ਜੀ, ਜਦੋਂ ਸਿਪਾਹੀ ਘਰ ਆਏ ਸਨ, ਮੈਂ ਭਾਈ ਬਚਿੱਤਰ ਸਿੰਘ ਦੇ ਕੋਲ ਬੈਠੀ ਸਾਂ, ਤੁਸੀਂ ਕਹਿ ਦਿੱਤਾ ਸੀ ਮੇਰੀ ਬੇਟੀ ਤੇ ਦਮਾਦ ਅੰਦਰ ਹਨ। ਮੈਂ ਤਾਂ ਉਸ ਦਿਨ ਤੋਂ ਹੀ ਭਾਈ ਬਚਿੱਤਰ ਸਿੰਘ ਜੀ ਨੂੰ ਆਪਣਾ ਪਤੀ ਮੰਨ ਲਿਆ ਸੀ। ਦੇਖੋ ਕਿੰਨੀ ਕਿਰਪਾ ਧੰਨ ਗੁਰੂ ਕਲਗੀਧਰ ਮਹਾਰਾਜ ਦੀ ਹੋਈ ਹੋਵੇਗੀ ਉਸ ਬੇਟੀ ਦੇ ਉੱਪਰ, ਉਸ ਬੀਬੀ ਮੁਮਤਾਜ ਦੇ ਉੱਪਰ। 1699 ਦਾ ਜਨਮ ਹੈ ਬੀਬੀ ਮੁਮਤਾਜ ਦਾ। 1820 ਦੇ ਵਿੱਚ ਜਾ ਕੇ ਉਹਨੇ ਸਰੀਰ ਛੱਡਿਆ। 131 ਸਾਲ ਜਿਉਂਦੀ ਰਹੀ ਤੇ ਪਤੀ ਮੰਨਿਆ ਭਾਈ ਬਚਿੱਤਰ ਸਿੰਘ ਨੂੰ। ਸੋ ਉਸ ਨੂੰ ਵੀ ਆਪਾਂ ਲੱਖ ਵਾਰੀ ਪ੍ਰਣਾਮ ਕਰਦੇ ਹਾਂ। ਸੋ ਇਧਰੋਂ ਫਿਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਸਿੰਘਾਂ ਦੇ ਨਾਲ ਬੁੱਧੀ ਚੰਦ ਦੀ ਹਵੇਲੀ ਕੱਚੀ ਗੜ੍ਹੀ ਚਮਕੌਰ ਵਿੱਚ ਪ੍ਰਵੇਸ਼ ਕਰਦੇ ਹਨ। ਇਹ ਪ੍ਰਸੰਗ ਸਾਰਾ ਆਪਾਂ ਕੱਲ੍ਹ ਨੂੰ 8 ਪੋਹ ਵਾਲੇ ਦਿਨ ਆਪ ਜੀ ਦੇ ਨਾਲ ਸਾਂਝਾ ਕਰਾਂਗੇ।
ਗੁਰੂ ਸਾਹਿਬ ਜੀ ਦਾ ਇਤਿਹਾਸ ਬੋਲਦਿਆਂ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਵੱਧ ਚੜ੍ਹ ਕੇ ਗੁਰਬਾਣੀ ਦਾ ਜਾਪ ਕਰੀਏ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਇਤਿਹਾਸ ਪੜ੍ਹੀਏ, ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹੀਏ, ਸਿੰਘਾਂ ਸੂਰਮਿਆਂ ਦਾ ਇਤਿਹਾਸ ਪੜ੍ਹੀਏ, ਆਪਣੇ ਬੱਚਿਆਂ ਨੂੰ ਆਪਾਂ ਇਤਿਹਾਸ ਦੇ ਨਾਲ ਜੋੜੀਏ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕੋਟਣ ਵਾਰੀ ਨਮਸਕਾਰ ਕਰੀਏ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਜ਼ਾਹਰਾ ਮੂਰਤ ਗੁਰੂ ਗੋਬਿੰਦ ਅਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਵਾਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪਹੁਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਈਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।